ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Hakam Singh Ahmedgarhia ਤੇ ਅੱਜ ਗੱਲ ਕਰਾਂਗੇ ਗਿਆਨੀ ਸੋਹਣ ਸਿੰਘ ਸੀਤਲ ਦੀ ਕਿਤਾਬ sikh raj kiven gya। ਇੱਕ ਹਾਂ, ਪੂਰੀ ਇੱਕ ਸਦੀ ਪਹਿਲਾਂ ਦਾ ਪੰਜਾਬ ਇੰਨਾ ਪੱਤਰਿਆਂ ਵਿੱਚ ਲੁਕਿਆ ਹੋਇਆ ਹੈ। ਉਹ ਪੰਜਾਬ ਅੱਜ ਦੇ ਪੰਜਾਬ ਵਰਗਾ ਨਹੀਂ ਸੀ। ਉਦੋਂ ਉੱਥੇ ਓਪਰਿਆਂ ਦਾ ਨਹੀਂ, ਸਗੋਂ ਪੰਜਾਬੀ ਸਿੱਖ ਦਾ ਰਾਜ ਸੀ। ਸਿੱਖਾਂ ਨੇ ਆਪਣਾ ਲਹੂ ਡੋਲ੍ਹ ਕੇ ਉਸ ਰਾਜ ਨੂੰ ਕਾਇਮ ਕੀਤਾ ਸੀ ਤੇ ਸਾਰੇ ਪੰਜਾਬੀਆਂ, ਹਿੰਦੂ ਅਤੇ ਮੁਸਲਮਾਨਾਂ ਨੂੰ ਉਸਦੇ ਸਾਂਝੀਵਾਲ ਬਣਾਇਆ ਸੀ। ਕੋਈ ਦੂਰ ਦੀ ਗੱਲ ਨਹੀਂ, ਦੇਸ਼ ਅੰਦਰ ਕਦੇ ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ। ਅਸੀਂ ਪੰਜ ਦਰਿਆਵਾਂ ਦੇ ਬਾਦਸ਼ਾਹ ਸਾਂ, ਤਾਜ ਤਖਤ ਵਾਲੇ, ਅਣਖ ਆਣ ਵਾਲੇ। ਸਾਡੇ ਸਿਰਾਂ ਤੇ ਕਲਗੀਆਂ ਸੋਹੰਦੀਆਂ ਸਨ, ਸਾਨੂੰ ਨਿਉਂਦੇ ਸਨ ਕਈ ਗੁਮਾਨ ਵਾਲੇ। ਸਾਡੇ ਖਾਲਸਾਈ ਕੌਮ ਨਿਸ਼ਾਨ ਅੱਗੇ ਪਾਣੀ ਭਰਦੇ ਸਨ ਕਈ ਨਿਸ਼ਾਨ ਵਾਲੇ। ਸਾਡੀ ਚਮਕਦੀ ਤੇਗ ਦੀ ਧਾਰ ਅੱਗੇ ਭੇਟਾ ਧਰਦੇ ਸਨ ਕਾਬਲ ਈਰਾਨ ਵਾਲੇ। ਬਿਨਾਂ ਪੁੱਛਿਆਂ ਇੱਧਰ ਨਾ ਝਾਕਦੇ ਸਨ ਸਾਡੇ ਸਿਰਾਂ ਤੇ ਹੁਕਮ ਚਲਾਣ ਵਾਲੇ। ਕੌਣ ਜਾਣਦਾ ਸੀ ਰੁਲਦੇ ਫਿਰਨਗੇ ਇਹ ਆਪਣੇ ਤਾਜ ਵਿੱਚ ਹੀਰੇ ਹੰਢਾਣ ਵਾਲੇ। ਸੀਤਲ ਹਾਲ ਫਕੀਰਾਂ ਦੇ ਨਜ਼ਰ ਆਉਂਦੇ, ਤਾਜ ਤਖਤ ਨਿਸ਼ਾਨ ਕਿਰਪਾਨ ਵਾਲੇ। ਪੰਜ ਦਰਿਆਵਾਂ ਦੀ ਇਸ ਰਿਸ਼ੀਆਂ ਦੀ ਧਰਤੀ ਉੱਤੇ ਸਿੰਘਾਂ ਦੇ ਘੋੜਿਆਂ ਦੀਆਂ ਟਾਪਾਂ ਸੁਣਾਈ ਦਿੰਦੀਆਂ ਸਨ। ਆਪਣੀ ਮਾਤ ਭੂਮੀ ਉੱਤੇ ਅਸੀਂ ਧੌਣਾਂ ਅਕੜਾ ਕੇ ਚੱਲਦੇ ਸਾਂ। ਅੱਜ ਉਹ ਦਿਨ ਕਿੱਧਰ ਚਲੇ ਗਏ? ਪੰਜਾਬ ਦੀ ਆਜ਼ਾਦੀ ਬਰਬਾਦੀ ਵਿੱਚ ਕਿਵੇਂ ਬਦਲ ਗਈ? ਅਸੀਂ ਬਾਦਸ਼ਾਹਾਂ ਤੋਂ ਗੁਲਾਮ ਕਿਵੇਂ ਹੋ ਗਏ? ਸਰਦਾਰਾਂ ਦੇ ਧੂਏ ਤੋਂ ਫਕੀਰ ਕਿਵੇਂ ਬਣ ਗਏ? ਭਾਵ sikh raj kiven gya? ਅਗਲੇ ਪੱਤਰਿਆਂ ਵਿੱਚ ਇਸ ਦਾ ਉੱਤਰ ਦੇਣ ਦਾ ਯਤਨ ਕੀਤਾ ਗਿਆ ਹੈ। ਸ਼ੇਰੇ ਪੰਜਾਬ ਬਿਮਾਰ। ਪੰਜਾਬ ਦੇ ਮੰਦੇ ਭਾਗਾਂ ਨੂੰ ਉਹ ਸਮਾਂ ਨੇੜੇ ਆ ਰਿਹਾ ਸੀ ਜਿਸ ਨੇ ਹਰ ਇੱਕ ਤੇ ਆਉਣਾ ਹੈ। ਪੰਜਾਬ ਦਾ ਸ਼ੇਰ, ਜਿਸ ਦਾ ਨਾਮ ਸੁਣ ਕੇ ਕਾਬਲ ਕੰਧਾਰ ਦੀਆਂ ਕੰਧਾਂ ਕੰਬਦੀਆਂ ਸਨ, ਜਿਸ ਦੀ ਭਵਕ ਅੱਗੇ ਵਿਰੋਧੀਆਂ ਦਾ ਲਹੂ ਸੁੱਕਦਾ ਸੀ, ਜਿਹਦੇ ਤੇਜ ਅੱਗੇ ਦੁਸ਼ਮਣ ਦੀ ਬਹਾਦਰੀ ਹਨੇਰੇ ਵਾਂਗ ਉੱਡ ਜਾਂਦੀ ਸੀ, ਜਿਹਦੇ ਜੱਬੇ ਸਾਹਮਣੇ ਵੈਰੀ ਦੀ ਤਲਵਾਰ ਮਿਆਨੋਂ ਬਾਹਰ ਨਹੀਂ ਸੀ ਨਿਕਲਦੀ, ਜਿਸ ਦੀ ਰਵਾਨੀ ਅੱਗੇ ਅਟਕ ਜਿਹੇ ਅਟਕ ਜਾਂਦੇ ਸਨ, ਜਿਸ ਦੇ ਨਾਅਰੇ ਅਜੇ ਤੀਰ ਖੈਬਰ ਦੀਆਂ ਪਹਾੜੀਆਂ ਦੁਹਰਾਉਂਦੀਆਂ ਸਨ, ਬਿਮਾਰ ਪਿਆ ਸੀ। ਰੋਗ ਦਿਨੋਂ ਦਿਨ ਵੱਧ ਰਿਹਾ ਸੀ। ਆਪ ਨੇ ਆਪਣੇ ਸੰਬੰਧੀਆਂ, ਸਰਦਾਰਾਂ, ਵਜ਼ੀਰਾਂ, ਜਰਨੈਲਾਂ, ਯੋਧਿਆਂ ਨੂੰ ਬੁਲਾ ਕੇ ਹਜ਼ੂਰੀ ਬਾਗ ਵਿੱਚ ਅੰਤਮ ਦਰਬਾਰ ਕੀਤਾ ਤੇ ਬਿਮਾਰੀ ਦੀ ਹਾਲਤ ਵਿੱਚ ਪਾਲਕੀ ਵਿੱਚ ਬਹਿ ਕੇ ਦਰਬਾਰ ਵਿੱਚ ਆਏ। ਸਭ ਨੂੰ ਸੰਬੋਧਨ ਕਰਕੇ ਆਪ ਨੇ ਇਉਂ ਕਹਿਣਾ ਆਰੰਭ ਕੀਤਾ, ਖਾਲਸਾ ਜੀ, ਹੁਣ ਕੁਝ ਕੁ ਦਿਨਾਂ ਦਾ ਮੇਲਾ ਹੈ। ਥੋੜੇ ਸਮੇਂ ਤੱਕ ਮੈਂ ਆਪ ਤੋਂ ਸਦਾ ਵਾਸਤੇ ਵਿਦਿਆ ਹੋ ਜਾਵਾਂਗਾ। ਇਹ ਗੱਲ ਦਾ ਅਫਸੋਸ ਨਹੀਂ ਹੈ। ਜੋ ਆਇਆ ਸੋ ਚਲਸੀ, ਜੋ ਘੜਿਆ ਸੋ ਭੱਜਸੀ। ਕੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਲਾਈ ਹਯਾਤ ਆਏ ਕਜ਼ਾ ਕੇ ਚੱਲੀ ਚੱਲੇ। ਆਪਣੀ ਖੁਸ਼ੀ ਨਾ ਆਏ ਨਾ ਆਪਣੀ ਖੁਸ਼ੀ ਚੱਲੇ।
ਜੰਮਣਾ ਮਰਨਾ ਭਾਣੇ ਦੀ ਕਾਰ ਹੈ। ਸਿੱਖ ਸਦਾ ਭਾਣੇ ਵਿੱਚ ਵਸਣ ਵਾਲਾ ਹੈ। ਤੁਸੀਂ ਉਸਦੇ ਭਾਣੇ ਵਿੱਚ ਰਾਜ਼ੀ ਰਹੋ। ਮੇਥੋਂ ਜੋ ਪੁੱਜ ਸਰ ਆਈ ਏ, ਤੁਹਾਡੀ ਸੇਵਾ ਕਰ ਚੱਲਿਆ ਹਾਂ। ਹੰਨੇ ਹੰਨੇ ਦੀ ਸਰਦਾਰੀ ਦੇ ਮਣਕੇ ਭੰਨ ਕੇ ਇੱਕ ਕੈਂਠਾ ਬਣਾ ਦਿੱਤਾ ਹੈ, ਪਰ ਲੜੀ ਵਿੱਚ ਪਰੁੱਚੇ ਰਹੋ। ਮਿਲੇ ਰਹੋਗੇ ਤਾਂ ਬਾਦਸ਼ਾਹ ਬਣੇ ਰਹੋਗੇ, ਨਿਖੜ ਜਾਓਗੇ ਤਾਂ ਮਾਰੇ ਜਾਓਗੇ। ਤੁਹਾਡੇ ਪ੍ਰਤਾਪ ਦੇ ਸਾਹਮਣੇ ਖੈਬਰ ਦੀਆਂ ਪਹਾੜੀਆਂ ਕੰਬ ਰਹੀਆਂ ਹਨ। ਤੁਹਾਡੇ ਇਕਬਾਲ ਅੱਗੇ ਅਸਮਾਨ ਥਰ-ਥਰ ਕੰਬ ਰਿਹਾ ਹੈ। ਤੁਹਾਡੀ ਤੇਗ ਦੀ ਧਾਂਗ ਸਾਰੀ ਦੁਨੀਆ ਵਿੱਚ ਪਈ ਹੋਈ ਹੈ। ਡਰ ਹੈ ਤਾਂ ਇਸ ਗੱਲ ਦਾ, ਕਿਤੇ ਇਹ ਤੇਗ ਤੁਹਾਡੇ ਆਪਣੇ ਘਰ ਵਿੱਚ ਹੀ ਨਾ ਖੜਕਣ ਲੱਗ ਪਵੇ। ਤੁਹਾਡੇ ਬਰਛਿਆਂ ਦੀ ਪਾਣ ਤੁਹਾਡੇ ਆਪਣੇ ਲਹੂ ਵਿੱਚ ਉਤਰਨ ਨਾ ਲੱਗ ਪਵੇ। ਖਾਲਸਾ ਜੀ, ਤੁਸੀਂ ਅੰਮ੍ਰਿਤਧਾਰੀ ਸਿੱਖ ਹੋ। ਅੰਮ੍ਰਿਤ ਵਿੱਚ ਅਕਾਲੀ ਬਾਣੀ ਦੇ ਨਾਲ ਨਾਲ ਦੋ ਚੀਜ਼ਾਂ ਹੋਰ ਵੀ ਖਾਸ ਹਨ, ਇੱਕ ਪਤਾਸੇ ਤੇ ਇੱਕ ਲੋਹੇ ਦਾ ਖੰਡਾ। ਬਸ ਇਸੇ ਵਿੱਚ ਜ਼ਮਾਨੇ ਦੀ ਨੀਤੀ ਛਿਪੀ ਹੋਈ ਹੈ। ਜੇ ਲੋੜ ਹੋਵੇ ਤਾਂ ਪਤਾਸਿਆਂ ਵਾਂਗ ਘੁਲ ਮਿਲ ਜਾਇਓ, ਆਪਾ ਮਿਟਾ ਕੇ ਦੂਜੇ ਦਾ ਰੂਪ ਬਣ ਜਾਇਓ। ਜਿੱਥੇ ਭਰਾ ਦਾ ਮੁੜਕਾ ਡੁੱਲੇ, ਉੱਥੇ ਲਹੂ ਵਹਾ ਦਿਓ, ਤੇ ਜੇ ਸਮਾਂ ਆ ਬਣੇ ਤਾਂ ਖੰਡੇ ਵਾਂਗ ਤਖਤ ਤੇ ਤੇਜ਼ ਵੀ ਹੋ ਜਾਇਓ। ਗਰੀਬ ਦੁਖੀਏ ਦੀ ਢਾਲ ਤੇ ਜ਼ਾਲਮ ਦੇ ਸਿਰ ਉੱਤੇ ਤਲਵਾਰ ਬਣ ਕੇ ਚਮਕਿਓ। ਜਿਸ ਦਿਨ ਪਾਣੀਪਤ ਦੇ ਮੈਦਾਨ ਵਿੱਚ ਪ੍ਰਿਥਵੀ ਰਾਜ ਯਾਨੀ ਰਾਏ ਪਿਥੌਰਾ ਚੌਹਾਨ ਮੁਹੰਮਦ ਗੌਰੀ ਕੋਲੋਂ ਹਾਰ ਗਿਆ, ਉਸ ਦਿਨ ਅਰਜਨ ਦਾ ਗਾਂਡੀਵ ਵੀ ਟੁੱਟ ਗਿਆ ਤੇ ਕਰਨ ਦੇ ਅਗਨ ਬਾਣ ਠੰਡੇ ਹੋ ਗਏ। ਹਿੰਦੁਸਤਾਨ ਵਿੱਚੋਂ ਛਤਰੀਪੁਣਾ ਖਤਮ ਹੋ ਗਿਆ। ਛੇ ਸੌ ਸਾਲਾਂ ਤੱਕ ਪੰਜਾਬ ਉੱਤੇ ਬਾਹਰ ਦੇ ਰਾਜ ਕਰਦੇ ਰਹੇ। ਗੁਰੂ ਨਾਨਕ ਮਹਾਰਾਜ ਦੀ ਅਪਾਰ ਕਿਰਪਾ ਤੇ ਤੁਹਾਡੀ ਬਹਾਦਰੀ ਦੇ ਸਦਕਾ ਇੱਥੇ ਫੇਰ ਪੰਜਾਬੀ ਸਿੱਖਾਂ ਦਾ ਰਾਜ ਕਾਇਮ ਹੋਇਆ ਹੈ। ਇਹਨੂੰ ਸੰਭਾਲੀ ਰੱਖਿਓ। ਆਜ਼ਾਦੀ ਮੈਨੂੰ ਜਾਨ ਤੋਂ ਪਿਆਰੀ ਹੈ। ਸਿੰਘਾਂ ਦੇ ਝੰਡੇ ਸਦਾ ਉੱਚੇ ਰਹਿਣ, ਮੇਰੀ ਅੰਤਿਮ ਇੱਛਾ ਹੈ। ਓਪਰੇ ਪੰਜਾਬ ਦੀ ਧਰਤੀ ਉੱਤੇ ਪੈਰ ਧਰਨਗੇ ਤਾਂ ਮੇਰੀ ਛਾਤੀ ਉੱਤੇ ਧਰਨਗੇ। ਗੈਰਾਂ ਦੇ ਝੰਡੇ ਸਾਹਮਣੇ ਝੁਕਣਾ ਮੇਰੀ ਅਣਖ ਨੂੰ ਵੇਚਣਾ ਹੈ। ਤੁਸੀਂ ਕਿਸੇ ਦੇ ਗੁਲਾਮ ਬਣ ਜਾਓਗੇ ਤਾਂ ਮੇਰੀ ਰੂਹ ਕਲਪੇਗੀ। ਹੁਣ ਵਧੇਰੇ ਕਹਿਣ ਦਾ ਸਮਾਂ ਨਹੀਂ। ਟਿੱਕਾ ਸਿੰਘ ਨੂੰ ਸਾਹਮਣੇ ਲਿਆਂਦਾ ਗਿਆ। ਸ਼ੇਰੇ ਪੰਜਾਬ maharaja ranjit singh ਨੇ ਆਪਣੇ ਹੱਥੀਂ ਰਾਜ ਤਿਲਕ ਦਿੱਤਾ ਤੇ ਉਹਦੀ ਬਾਂਹ। ਕਿਹਾ ਸ਼ੇਰੇ ਪੰਜਾਬ ਨੇ ਅੰਤ ਵੇਲੇ ਨੇੜੇ ਹੋਏ ਕੇ ਸੁਣੀ ਧਿਆਨ ਸਿਆਂ, ਮੁਅੱਤਰ ਭੇਤੀਆਂ ਗੂੜਾ ਯਾਰਾ, ਦਿਲਾਂ ਦੇ ਮਹਿਰਮਾ ਮੇਰੇ ਪ੍ਰਾਣ ਸਿੰਘਾ, ਕੋਟ ਅਕਾਲ ਦੇ ਨਿੱਤੀ ਨਿਪੁੰਨ ਸ਼ੇਰਾ, ਮੇਰੀ ਸਲਤਨਤ ਦੀ ਆਨ ਸ਼ਾਨ ਸਿੰਘਾ, ਸੁਖਨ ਅੰਤ ਦੇ ਗਿਆਨ ਦੀ ਯਾਦ ਵਾਂਗੂ ਯਾਦ ਰੱਖਣੇ ਮੇਰੇ ਫੁਰਮਾਨ ਸਿੰਘਾ, ਮੇਰੀ ਨੇਕੀਆਂ ਵਾਂਗ ਮੁਹਾਰਨੀ ਦੇ ਮੇਰੀ ਪੱਟੀ ਦੀ ਯਾਦ ਉੱਤੇ ਦੁਹਰਾਵੰਦਾ ਰਹੀਂ, ਜਿਹਦਾ ਮਹਿਲ ਉਸਾਰ ਕੇ ਚੱਲਿਆ ਹਾਂ ਡਿੱਗਣ ਦੇਈਂ ਨਾ, ਬੱਚੀਆਂ ਲਵਾਂਦਾ ਰਹੀਂ। ਮੇਰੇ ਖੜਕ ਸਿੰਘ ਨੂੰ ਮੇਰਾ ਰੂਪ ਸਮਝੀਂ, ਇਹਦੇ ਹੁਕਮ ਵਿੱਚ ਸੀਸ ਝੁਕਾਈ ਰੱਖੀਂ, ਇਹਨੂੰ ਮਾਲਕ ਪੰਜਾਬ ਦਾ ਥਾਪਿਆ ਮੈਂ, ਵਫਾਦਾਰ ਬਣ ਭਾਰ ਵੰਡਾਈ ਰੱਖੀਂ। ਨੌ ਨਿਹਾਲ ਹੈ ਬਾਲ ਸਮਝਾ, ਪਿਓ ਪੁੱਤ ਦਾ ਝਗੜਾ ਮਿਟਾਈ ਰੱਖੀਂ। ਸਭਨਾਂ ਦੇ ਸਾਹਮਣੇ ਰਾਜਾ ਧਿਆਨ ਸਿੰਘ ਜੰਮੂ ਦਾ ਡੋਗਰਾ ਨੂੰ ਮਹਾਰਾਜਾ ਖੜਕ ਸਿੰਘ ਦਾ ਵਜ਼ੀਰ ਥਾਪਿਆ। ਗੀਤਾ ਉੱਤੇ ਹੱਥ ਧਰ ਕੇ ਧਿਆਨ ਸਿੰਘ ਨੇ ਰਾਜ ਭਗਤ ਦੇ ਮਹਾਰਾਜਾ ਖੜਕ ਸਿੰਘ ਦਾ ਵਫਾਦਾਰ ਰਹਿਣ ਦੀ ਕਸਮ ਖਾਧੀ।
ਜਿਹੜਾ ਵਾਗ ਸਵੈ ਰਾਜ ਦਾ ਲਾ ਚੱਲਿਆ, ਸੁੱਕਣ ਦਈਂ ਨਾ ਸੂਹ ਪਾਣੀ ਪਾਈ ਰੱਖੀਂ। ਬਾਦਸ਼ਾਹ ਦੀ ਡੋਰ ਹੈ ਹੱਥ ਤੇਰੇ, ਗੁੱਡੀ ਝੜੀ ਨੂੰ ਭੋਏਂ ਨਾ ਗਿਰਾ ਰੱਖੀਂ। ਮੇਰੇ ਮਰੇ ਤੋਂ ਸਿਵੇ ਦੀ ਖਾਕ ਮੇਰੀ, ਵੇਖੀਂ ਧੂਲੜੇ ਵਾਂਗ ਨਾ ਉਡਾ ਦੇਵੀਂ। ਇੱਕ ਇੱਕ ਪੰਜਾਬੀ ਵਿੱਚ ਜਾਨ ਮੇਰੀ, ਮੇਰੇ ਜਿਗਰ ਨਾ ਨਸਤਰਾ ਲਾਈਂ ਸਿੰਘਾ। ਇਹ ਸੀਨੇ ਦੀ ਅੱਗ ਨਹੀਂ ਬੁਝਣ ਵਾਲੀ, ਦੱਬੀ ਰਹੇ ਨਾ ਫੋਲ ਭੜਕਾਈਂ ਸਿੰਘਾ। ਹਰੇ ਕਬੀਰ ਯੋਧਾ ਮੇਰੇ ਪ੍ਰਾਣ ਸਮਝੀਂ, ਇੱਜ਼ਤ ਸਿੰਘਾਂ ਦੀ ਹੱਥ ਨਾ ਪਾਈਂ ਸਿੰਘਾ। ਮੈਨੂੰ ਪਿਆਰੀ ਸੁੰਦਰਤਾ ਬੰਸ ਨਾਲੋਂ, ਨਾ ਪੰਜਾਬ ਗੁਲਾਮ ਬਣਾਈਂ ਸਿੰਘਾ। ਛੇ ਸੌ ਸਾਲ ਪਿੱਛੋਂ ਫਿਰ ਪੰਜਾਬ ਅੰਦਰ ਮੈਂ ਲਿਆਂਦਾ ਹੈ ਰਾਜ ਪੰਜਾਬੀਆਂ ਦਾ। ਸੀਤਲ ਕਿਸੇ ਦੇ ਖੁਦਗਰਜੀ ਵਿੱਚ ਆ ਕੇ ਦੇਵੀਂ ਬੰਨ੍ਹ ਨਾ ਮੁੱਢ ਖਰਾਬੀਆਂ ਦਾ। ਅੱਗੋਂ ਕਿਹਾ ਧਿਆਨ ਸਿੰਘ ਹੱਥ ਬੰਨ੍ਹ ਕੇ, ਤੁਸਾਂ ਨਾਲ ਹੀ ਸਵਾਮੀ ਜੀ ਸੜਾਂਗਾ ਮੈਂ। ਰਿਹਾ ਸੀ ਜੱਗ ਅੰਦਰ ਯਾਦ ਵਫਾਦਾਰੀ, ਹੱਸ ਹੱਸ ਕੇ ਚਿਖਾ ਤੇ ਚੜਾਵਾਂਗਾ ਮੈਂ। ਚਰਨਾਂ ਵਿੱਚ ਰਹਿ ਕੇ ਕੱਟੀ ਉਮਰ ਸਾਰੀ, ਪੱਲਾ ਅੰਤ ਦੇ ਰਾਹ ਵੀ ਫੜਾਂਗਾ ਮੈਂ। ਕੁਝ ਚਿਰ ਸਾਰੇ ਚੁੱਪ ਵਰਤੀ ਰਹੀ, ਅੰਦਰ ਬਾਹਰ ਉਦਾਸੀ ਛਾ ਗਈ। ਬਿਮਾਰੀ ਨੇ ਦੌਰਾ ਕੀਤਾ ਤੇ ਮਹਾਰਾਜ ਬੇਹੋਸ਼ ਹੋ ਗਏ। ਕੁਝ ਸਮੇਂ ਪਿੱਛੋਂ ਫਿਰ ਹੋਸ਼ ਆਈ ਤਾਂ ਆਪ ਨੇ ਕੋਹੀਨੂਰ ਹੀਰਾ ਤੇ ਕੁਝ ਹੋਰ ਜਵਾਹਰਾਤ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਭੇਟਾ ਕਰਨ ਦੀ ਇੱਛਾ ਪ੍ਰਗਟਾਈ। ਦੱਸ ਦਈਏ ਕਿ ਇਹ ਉਹ ਜਗਤ ਪ੍ਰਸਿੱਧ ਪਾਂਡਵਾਂ ਵਾਲਾ ਹੀਰਾ ਹੈ ਜੋ ਪਿੱਛੋਂ ਹਿੰਦੂ ਰਾਜਿਆਂ ਦੇ ਹਾਰਨ ਤੇ ਮੁਗਲਾਂ ਦੇ ਹੱਥ ਆਇਆ ਸੀ। ਦਿੱਲੀ ਦੀ ਲੁੱਟ ਵਿੱਚ ਨਾਦਰ ਸ਼ਾਹ ਲੈ ਗਿਆ। ਸ਼ਾਹ ਸ਼ੁਜਾ ਤੋਂ ਸ਼ੇਰੇ ਪੰਜਾਬ ਨੂੰ ਮਿਲਿਆ ਤੇ ਦਲੀਪ ਸਿੰਘ ਤਖਤ ਤੋਂ ਲਾਹੇ ਜਾਣ ਤੇ ਅੰਗਰੇਜ਼ਾਂ ਹੱਥ ਲੱਗਾ। ਅੱਜ ਕੱਲ੍ਹ ਅੰਗਰੇਜ਼ ਬਾਦਸ਼ਾਹ ਦੇ ਤਾਜ ਵਿੱਚ ਸ਼ੋਭਨੀਕ ਹੈ। ਪਿੱਛੋਂ ਦੁੱਖ ਵਿਛੋੜੇ ਦੇ ਸਹਿਣ ਨਾਲੋਂ ਖੁੱਲ੍ਹੇ ਬੂਹੀਂ ਸਵਰਗਾਂ 'ਚ ਵੜਾਂਗਾ ਮੈਂ। ਜੇ ਬੈਰੋਂ ਹੀ ਲਿਖਿਆ ਏ ਲੇਖਾਂ ਵਿੱਚ, ਮੈਨੂੰ ਸੜਨ ਤੋਂ ਡਾਢਿਆ ਹੋੜ ਲਿਆ। ਮੈਨੂੰ ਦੁਖੀ ਨੂੰ ਮੌਤ ਕਬੂਲਿਆ ਨਾ, ਸਮੇਂ ਆਪ ਨੂੰ ਮੇਥੋਂ ਵਿਛੋੜ ਲਿਆ। ਤਾਂ ਮੈਂ ਆਪ ਦੀ ਯਾਦ ਵਿੱਚ ਉਮਰ ਬਾਕੀ ਪ੍ਰਤੀਬੱਧਤਾ ਦੇ ਵਾਂਗ ਬਿਤਾ ਦਿਆਂਗਾ। ਕਰਜ਼ ਆਪਣੀ ਦੀਆਂ ਮਿਹਰਬਾਨੀਆਂ ਦਾ ਜਿੰਨਾ ਝੁਕੇਗਾ ਸਿਰੋਂ ਝੁਕਾ ਦਿਆਂਗਾ। ਜਿੱਥੋਂ ਮੁੜਕਾ ਹਜ਼ੂਰ ਦਾ ਡੁੱਲਿਆ ਏ, ਲੋੜ ਪਈ ਤਾਂ ਖੂਨ ਵਹਾ ਦਿਆਂਗਾ। ਡਿੱਗਦੇ ਮਹਿਲ ਨੂੰ ਬੱਚੀਆਂ ਲਾਉਣ ਬਦਲੇ ਥਾਂ ਇੱਟਾਂ ਦੀ ਸਿਰਾਂ ਤੱਕ ਲਾ ਦਿਆਂਗਾ। ਕੰਵਰ ਤੇ ਸਰਕਾਰ ਵਿੱਚ ਫਰਕ ਕੋਈ ਨਹੀਂ, ਟਿੱਕਾ ਸਾਹਿਬ ਨੂੰ ਨੈਣਾਂ ਦਾ ਤਾਰਾ ਸਮਝਾਂ। ਜਿਸ ਨੂੰ ਉਂਗਲ ਹਜ਼ੂਰ ਦੀ ਤਿਲਕ ਦੇਵੇ, ਜਿੰਦ ਜਾਨ ਦਾ ਉਹਨੂੰ ਸਹਾਰਾ ਸਮਝਾਂ। ਪਰ ਰਾਜਾ ਧਿਆਨ ਸਿੰਘ ਦੇ ਜਮਾਂਦਾਰ ਖੁਸ਼ਹਾਲ ਸਿੰਘ ਨੇ ਰੋਕ ਦਿੱਤਾ। ਫਿਰ ਬਿਮਾਰੀ ਦਾ ਦੌਰਾ ਪਿਆ ਤੇ ਮਹਾਰਾਜ ਬੇਸੁੱਧ ਹੋ ਗਏ। ਇਹ ਹਾਲਤ ਵਿੱਚ ਦਰਬਾਰ ਸਮਾਪਤ ਹੋਇਆ।